ਤੁਸੀਂ ਵੇਖ ਰਹੇ ਹੋ ਲਿਬਰਲ ਟੀਵੀ, ਮੁੱਦਾ ਅੱਜ ਦਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ ਜੀ। ਜਿਉਂ-ਜਿਉਂ ਚੋਣ ਮਾਹੌਲ ਭਖਣ ਲੱਗਿਆ, ਤਿਉਂ-ਤਿਉਂ ਉਮੀਦਵਾਰਾਂ ਦੀਆਂ ਧੜਕਣਾਂ ਵੀ ਵਧਣ ਲੱਗੀਆਂ, ਤਿਉਂ-ਤਿਉਂ ਉਹਨਾਂ ਨੂੰ ਵੋਟਰਾਂ ਨੂੰ ਲੈ ਕੇ ਫਿਕਰ ਹੋਣ ਲੱਗਿਆ ਕਿ ਪਤਾ ਨਹੀਂ ਵੋਟ ਮੈਨੂੰ ਪਊਗੀ ਕਿ ਨਹੀਂ ਪਊਗੀ। ਪਰ ਇਹਦੇ ਵਿਚਾਲੇ ਉਮੀਦਵਾਰਾਂ ਦੀ ਧੜਕਣ ਤਾਂ ਠੀਕ ਨੇ, ਉਹਨਾਂ ਦੇ ਪਰਿਵਾਰਕ ਮੈਂਬਰਾਂ ਦਾ ਫਿਕਰ ਜਾਇਜ਼ ਹੈ, ਪਰ ਇਸ ਸਭ ਦੇ ਦਰਮਿਆਨ ਤਿੰਨ ਮਹਿਲਾ ਉਮੀਦਵਾਰਾਂ ਦੇ ਸਿਆਸੀ ਪਤੀ ਆਗੂਆਂ ਦਾ ਕਹਿੰਦੇ ਸਿਆਸੀ ਜੀਵਨ ਵੀ ਦਾਅ ਤੇ ਲੱਗਿਆ, ਭਵਿੱਖ ਵੀ ਦਾਅ ਤੇ ਲੱਗਿਆ, ਸਾਖ ਵੀ ਦਾਅ ਤੇ ਲੱਗੀ ਹੈ। ਜੀ ਹਾਂ, ਵੈਸੇ ਤਾਂ ਪੰਜਾਬ ਦੇ ਵਿੱਚ 6 ਮਹਿਲਾ ਉਮੀਦਵਾਰ ਨੇ, ਆਮ ਆਦਮੀ ਪਾਰਟੀ ਨੇ ਤਾਂ ਕਿਸੇ ਨੂੰ ਮਹਿਲਾ ਉਮੀਦਵਾਰ ਨੂੰ ਟਿਕਟ ਹੀ ਨਹੀਂ ਦਿੱਤੀ। ਮੈਂ ਮੁੱਖ ਪਾਰਟੀਆਂ ਦੀ ਗੱਲ ਕਰ ਰਿਹਾ, ਇਹ ਤੋਂ ਬਿਨਾਂ ਇਹ ਤਾਂ ਕੁਝ ਖੱਬੀਆਂ ਧਿਰਾਂ ਨੇ ਉਮੀਦਵਾਰ ਉਤਾਰੇ ਨੇ, ਕੁਝ ਹੋਰ ਪਾਰਟੀਆਂ ਨੇ ਬੀਬੀਆਂ ਨੂੰ ਟਿਕਟ ਦਿੱਤੀ ਹੈ, ਪਰ ਆਪਾਂ ਗੱਲ ਜਾਂ ਆਜ਼ਾਦ, ਪਰ ਆਪਾਂ ਗੱਲ ਕਰ ਰਹੇ ਹਾਂ ਮੁੱਖ ਪਾਰਟੀਆਂ, ਆਮ ਆਦਮੀ ਪਾਰਟੀ, ਕਾਂਗਰਸ ਹੈ, ਭਾਜਪਾ, ਸ਼੍ਰੋਮਣੀ ਅਕਾਲੀ ਦਲ ਹੈ ਨਾ, ਇਹਨਾਂ ਦੇ ਹਵਾਲੇ ਨਾਲ ਜੇਕਰ ਮੈਂ ਗੱਲ ਕਰਾਂ ਹੈ ਤਾਂ ਉਸ ਹਵਾਲੇ ਨਾਲ ਜੇਕਰ ਇਹਨਾਂ ਚਾਰਾਂ ਪਾਰਟੀਆਂ ਦੇਖੀਏ ਤਾਂ ਲਗਭਗ 6 ਬੀਬੀਆਂ ਨੂੰ ਟਿਕਟ ਹੈ, 3 ਭਾਜਪਾਈਆਂ ਨੇ, 2 ਕਾਂਗਰਸੀਆਂ ਨੇ ਤੇ 1 ਅਕਾਲੀਆਂ ਨੇ। ਇਹਨਾਂ ਛੇਆਂ ਦੇ ਵਿੱਚੋਂ ਵੀ 3 ਬੀਬੀਆਂ ਦੇ ਘਰ ਵਾਲੇ ਦਿੱਗਜ ਆਗੂ ਨੇ, ਵੱਡੇ ਆਗੂ ਨੇ। ਇੱਕ ਕੇਂਦਰ 'ਚ ਮੰਤਰੀ ਰਿਹਾ, ਇੱਕ ਪੰਜਾਬ ਦਾ 2 ਵਾਰ ਮੁੱਖ ਮੰਤਰੀ ਰਿਹਾ, ਇੱਕ ਪੰਜਾਬ ਦਾ ਉਪ ਮੁੱਖ ਮੰਤਰੀ ਰਿਹਾ, ਪਾਰਟੀ ਦਾ ਪ੍ਰਧਾਨ ਹੈ, ਤੇ ਇਸ ਲਈ ਉਹਨਾਂ ਦੀ ਸਾਖ ਵੀ ਦਾਅ ਤੇ ਲੱਗੀ ਹੈ। ਜੀ ਹਾਂ, ਮੈਂ ਸਭ ਤੋਂ ਪਹਿਲਾਂ ਗੱਲ ਕਰ ਰਿਹਾ ਹੁਸ਼ਿਆਰਪੁਰ ਤੋਂ ਸੋਮ ਪ੍ਰਕਾਸ਼ ਹੋਰਾਂ ਦੀ। ਉਹ ਆਪ ਨੂੰ ਟਿਕਟ ਇਸ ਵਾਰ ਲੈ ਨਹੀਂ ਸਕੇ, ਆਪਣੀ ਧਰਮ ਪਤਨੀ ਨੂੰ ਅਨੀਤਾ ਸੋਮ ਪ੍ਰਕਾਸ਼ ਨੂੰ ਦਬਾਉਣ 'ਚ ਕਾਮਯਾਬ ਹੋ ਗਏ, ਪਰ ਹੁਣ ਜਿਤਾਉਣ ਦੀ ਜ਼ਿੰਮੇਵਾਰੀ ਵੀ ਅਗਲੇ ਦੀ ਹੈ। ਪਾਰਟੀ ਦੇ ਅੰਦਰ ਖਿੱਚੋਤਾਣ ਵੀ ਹੈ, ਵਿਜੇ ਸਾਂਪਲਾ ਹੋਰੀ ਤੇ ਕੁਝ ਨਾਰਾਜ਼ ਧੜੇ ਅਜੇ ਵੀ ਨਾਰਾਜ਼ ਚੱਲ ਰਹੇ ਨੇ, ਤੇ ਜਿਸ ਨੂੰ ਪਿਛਲੀ ਵਾਰ ਸੋਮ ਪ੍ਰਕਾਸ਼ ਨੇ ਹਰਾਇਆ ਸੀ ਰਾਜਕੁਮਾਰ ਚੱਬੇਵਾਲ, ਉਹ ਇਸ ਵਾਰ ਸੱਤਾਧਾਰੀ ਧਿਰ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਹੈ ਤੇ ਠੀਕ ਠਾਕ ਪਕੜ ਰੱਖਦੇ ਨੇ, ਇਸ ਲਈ ਕਹਿੰਦੇ ਕਿ ਫਿਕਰ ਹੈ। ਸੋ ਅਨੀਤਾ ਸੋਮ ਪ੍ਰਕਾਸ਼ ਜਿੱਤੇ ਜਾਂ ਹਾਰੇ, ਪਰ ਸ਼ਾਖ ਦਾਅ ਤੇ ਸੋਮ ਪ੍ਰਕਾਸ਼ ਹੋਰਾਂ ਦੀ ਲੱਗੀ ਹੋਈ ਹੈ। ਪਟਿਆਲੇ ਆ ਜਾਓ, ਪ੍ਰਨੀਤ ਕੌਰ ਕਹਿੰਦੇ ਜੀ ਤਕੜੀ ਉਮੀਦਵਾਰ ਸੋਚ ਕੇ ਭਾਜਪਾ ਨੇ ਟਿਕਟ ਦਿੱਤੀ ਹੈ ਕਿ ਕਾਂਗਰਸ ਪਾਰਟੀ ਦਾ ਵੋਟ ਬੈਂਕ ਵੀ ਕੁਝ ਆਜੂ, ਰਾਜੇ ਪਰਿਵਾਰ ਨਾਲ ਵੀ ਕੁਝ ਪੱਕਾ ਘਰੇਲੂ ਵੋਟ ਬੈਂਕ ਜੁੜਿਆ ਹੋਊ ਤੇ ਕੁਝ ਭਾਜਪਾਈ ਵੋਟ ਬੈਂਕ, ਗੱਲ ਬਣ ਜਾਣੀ। ਪਹਿਲਾਂ ਤਾਂ ਕਿਸਾਨੀ ਮਸਲੇ ਤੇ ਬੁਰੀ ਤਰ੍ਹਾਂ ਘਿਰੀ ਆ ਭਾਜਪਾ ਜੀ, ਉਹਨਾਂ 'ਚ ਪ੍ਰਨੀਤ ਕੌਰ ਲਈ ਵੀ ਮੁਸ਼ਕਲ ਹੈ। ਪੇਂਡੂ ਖੇਤਰਾਂ ਦੇ ਵਿੱਚ ਖਾਸੀ ਖਿੱਚੋਤਾਣ ਹੋ ਰਹੀ ਹੈ, ਮੁਸ਼ਕਲ ਵਧੀ ਹੋਈ ਹੈ। ਤੇ ਦੂਸਰੇ ਪਾਸੇ ਉੱਥੇ ਸ਼ਹਿਰੀ ਵਰਗ ਦੇ ਵਿੱਚ ਆਲੇ ਦੁਆਲੇ ਖੇਤਰਾਂ ਦੇ ਵਿੱਚ ਕਹਿੰਦੇ ਧਰਮਵੀਰ ਗਾਂਧੀ ਦੀ ਖਾਸੀ ਚਰਚਾ ਚੱਲੀ ਜਾਂਦੀ। ਅਗਲੇ ਕਹਿੰਦੇ ਬਾਈ ਕਾਂਗਰਸ ਨਾਲ ਨਾਰਾਜ਼ਗੀ ਹੋਵੇ ਤਾਂ ਹੋਵੇ, ਪਰ ਧਰਮਵੀਰ ਗਾਂਧੀ ਨਾਲ ਸਾਡਾ ਚੰਗਾ। ਹੁਣ ਇਹ ਚਰਚਾ ਨੇ ਕਹਿੰਦੇ ਪ੍ਰਨੀਤ ਕੌਰ ਦੀ ਫਿਕਰ ਵਧਾਈ ਹੈ। ਬੇਸ਼ੱਕ ਐਨ ਕੇ ਸ਼ਰਮਾ ਵੀ ਮੈਦਾਨ 'ਚ ਨੇ, ਪੰਜਾਬ ਸਰਕਾਰ ਦੇ ਮੰਤਰੀ ਬਲਬੀਰ ਸਿੰਘ ਵੀ ਮੈਦਾਨ 'ਚ ਨੇ, ਤੇ ਪਤਾ ਨਹੀਂ ਦਾਅ ਕਿਹਦਾ ਲੱਗਣਾ, ਵੋਟਰ ਨੇ ਵੱਧ ਵੋਟਾਂ ਕਿਹਨੂੰ ਪਾਉਣੀਆਂ। ਪਰ ਪ੍ਰਨੀਤ ਕੌਰ ਦੀ ਮੁਸ਼ਕਲ ਤਾਂ ਮੁਸ਼ਕਲ ਹੈ, ਪਰ ਕਹਿੰਦੇ ਕਿ ਸ਼ਾਖ ਦਾਅ ਤੇ ਕੈਪਟਨ ਅਮਰਿੰਦਰ ਸਿੰਘ ਦੀ ਲੱਗੀ ਹੈ।
ਪੰਜਾਬ ਦੇ 2 ਵਾਰ ਮੁੱਖ ਮੰਤਰੀ ਰਹੇ, ਕਾਂਗਰਸ ਦੇ ਪ੍ਰਧਾਨ ਰਹੇ, ਸੰਸਦ ਮੈਂਬਰ ਰਹੇ, ਉਹ ਜਾ ਕੇ ਅੰਮ੍ਰਿਤਸਰ ਦੇ ਵਿੱਚ ਵੀ ਹਰਾ ਕੇ ਆਏ ਸੀ ਅਰੁਣ ਜੇਤਲੀ ਨੂੰ। ਸੋ ਇਸ ਲਈ ਕੈਪਟਨ ਅਮਰਿੰਦਰ ਸਿੰਘ ਲਈ ਵੀ ਸਾਰਾ ਕੁਝ ਦਾਅ ਤੇ ਹੈ ਕਿ ਪ੍ਰਨੀਤ ਕੌਰ ਜੇ ਨਹੀਂ ਜਿੱਤਦੀ ਤਾਂ ਭਾਈ ਰਾਜਾਸ਼ਾਹੀ ਪਰਿਵਾਰ ਦਾ ਸਿਆਸੀ ਭਵਿੱਖ, ਕੈਪਟਨ ਅਮਰਿੰਦਰ ਦਾ ਅਕਸ, ਐਮਐਲਏ ਦੀ ਚੋਣ ਹਾਰ ਕੇ ਹਟੇ ਨੇ ਤੇ ਹੁਣ ਜੇ ਐਮਪੀ ਦੀ ਚੋਣ, ਕਿਉਂਕਿ ਪਾਰਟੀ ਬਦਲਣ ਕਰਕੇ ਵੀ ਮੁਸ਼ਕਲ, ਨਵੇਂ ਢੰਗ ਤਰੀਕੇ, ਨਵੀਂ ਪਾਰਟੀ ਦੀਆਂ ਨਵੀਆਂ ਨੀਤੀਆਂ, ਨਵੀਆਂ ਗੱਲਾਂ। ਪਰ ਪ੍ਰਨੀਤ ਕੌਰ ਕਹਿੰਦੀ ਮੈਂ ਹਲਕੇ ਦੀ ਤਜਰਬੇਕਾਰ ਹਾਂ, ਇਲਾਕੇ ਤੋਂ ਜਾਣੂ ਹਾਂ, ਪਰ ਕਹਿੰਦੇ ਮੁਸ਼ਕਲ ਕਾਫੀ ਆ ਰਹੀ ਹੈ ਤੇ ਸ਼ਾਖ ਦਾਅ ਤੇ ਕੈਪਟਨ ਅਮਰਿੰਦਰ। ਬਠਿੰਡਾ ਚੱਲਦੇ ਹਾਂ। ਬੀਬੀ ਹਰਸਿਮਰਤ ਕੌਰ ਬਾਦਲ ਚੌਕਾ ਲਾਉਣਾ ਚਾਹੁੰਦੀ ਹੈ। 3 ਵਾਰ ਜਿੱਤ ਲਈ ਹੈ ਸੀਟ ਤੋਂ। ਪਹਿਲੀ ਵਾਰ ਵੱਡੇ ਮਾਰਜਨ ਨਾਲ ਕੈਪਟਨ ਅਮਰਿੰਦਰ ਸਿੰਘ ਦੇ ਮੁੰਡੇ ਰਣਇੰਦਰ ਸਿੰਘ ਨੂੰ ਹਰਾਇਆ ਸੀ। ਦੂਜੀ ਵਾਰ ਬੜੀ ਔਖੀ ਹੋ ਕੇ 19,000 ਦੀਆਂ ਵੋਟਾਂ ਦੇ ਫਰਕ ਨਾਲ ਜਿੱਤੀ ਸੀ ਬੀਬੀ ਮਨਪ੍ਰੀਤ ਬਾਦਲ ਤੋਂ। ਤੇ ਤੀਜੀ ਵਾਰ ਵੀ ਮੁਕਾਬਲਾ ਫਸਵਾਂ ਸੀ ਜਦੋਂ ਰਾਜਾ ਵੜਿੰਗ ਤੋਂ ਸਿਰਫ 21,000 ਦੇ ਫਰਕ ਨਾਲ ਜਿੱਤੀ। ਤੇ ਇਸ ਵਾਰ ਹਰਸਿਮਰਤ ਨੂੰ ਲੱਗਦਾ ਸੀਗਾ ਕਿ ਸੀਟ ਮੈਨੂੰ ਮਿਲਣੀ ਚਾਹੀਦੀ ਆ, ਮੈਂ ਇੱਥੋਂ ਜਿੱਤ ਕੇ ਤਾਂ ਦਿੱਤੀ ਆ, ਪਾਰਟੀ ਨੂੰ ਕੁਝ ਧੁੜਕੂ ਸੀ ਤਾਂ ਹੀ ਪਹਿਲੀ ਸੂਚੀ 'ਚ ਨਾਂ ਨਹੀਂ ਆਇਆ। ਪਰ ਬੀਬੀ ਸਟੈਂਡ ਲੈ ਗਈ, ਕਹਿੰਦੀ ਨਾ ਹਲਕਾ ਨਹੀਂ ਛੱਡਣਾ, ਤੇ ਆਖਰ ਅਕਾਲੀ ਦਲ ਨੇ ਹਰਸਿਮਰਤ ਨੂੰ ਟਿਕਟ ਦੇ ਦਿੱਤੀ। ਹੁਣ ਲੜ ਹਰਸਿਮਰਤ ਕੌਰ ਬਾਦਲ ਰਹੀ ਆ, ਇਸ ਸੀਟ ਤੋਂ ਆਪਣਾ ਵਜੂਦ ਰੱਖਦੀ ਹੈ, 3 ਵਾਰ ਜਿੱਤ ਲਈ, ਪਰ ਪਤਾ ਹੈ ਕਿ ਭਾਈ ਬਾਦਲ ਪਰਿਵਾਰ ਦੇ ਨਾਂ ਤੇ ਵੋਟ ਪੈਂਦੀ ਹੈ। ਤੇ ਅੱਜ ਸੁਖਬੀਰ ਸਿੰਘ ਬਾਦਲ ਦੀ ਜ਼ਿੰਮੇਵਾਰੀ ਵੀ ਬਣਦੀ ਹੈ ਪਾਰਟੀ ਪ੍ਰਧਾਨ ਦੇ ਨਾਤੇ ਵੀ ਤੇ ਧਰਮ ਪਤਨੀ ਹੋਣ ਦੇ ਨਾਤੇ ਵੀ। ਸੁਖਬੀਰ ਸਿੰਘ ਬਾਦਲ ਇਸ ਵਾਰ ਖੁਦ ਚੋਣ ਨਹੀਂ ਲੜ ਰਹੇ, ਰੇਸ ਲਈ ਉਹਨਾਂ ਦੀ ਫਿਰੋਜ਼ਪੁਰ ਤੋਂ ਜਿੱਥੋਂ ਪਿਛਲੀ ਵਾਰ ਦੇ ਮੈਂਬਰ ਪਾਰਲੀਮੈਂਟ ਰਹੇ ਨੇ ਉੱਥੋਂ ਵੀ ਪਾਰਟੀ ਲਈ, ਤੇ ਪੰਜਾਬ ਦੀਆਂ 13 ਦੀ 13 ਸੀਟਾਂ ਪਾਰਟੀ ਪ੍ਰਧਾਨ ਦੇ ਨਾਤੇ ਉੱਥੇ ਵੀ ਜ਼ਿੰਮੇਵਾਰੀ। ਪਰ ਇੱਥੇ ਭਾਈ ਧਰਮ ਪਤਨੀ ਚੋਣ ਲੜ ਰਹੀ ਆ ਤੇ ਮੌਜੂਦਾ ਐਮਪੀ ਆ, ਤੇ ਜੇ ਆਹ ਸੀਟ ਵੀ ਨਾ ਬਚੀ ਤੇ ਫਿਰ ਕਹਿੰਦੇ ਅਕਾਲੀ ਦਲ ਲਈ ਬਹੁਤ ਮੁਸ਼ਕਲ ਹੋਏਗਾ। ਸੋ ਇਸ ਲਈ ਸੁਖਬੀਰ ਬਾਦਲ ਹੋਰਾਂ ਦਾ ਸਾਰਾ ਕੁਝ ਇਸ ਸੀਟ ਤੇ ਦਾਅ ਤੇ ਲੱਗਿਆ। ਤੇ ਦੇਖਦੇ ਹਾਂ ਜੀ ਇਸ ਤਿੰਨ ਬੀਬੀਆਂ ਦੇ ਹਵਾਲੇ ਨਾਲ, ਬੇਸ਼ੱਕ ਹਰਸਿਮਰਤ ਕੌਰ ਦੇ ਸਾਹਮਣੇ ਪਰਮਪਾਲ ਕੌਰ ਸਿੱਧੂ ਭਾਜਪਾ ਵੱਲੋਂ ਨੇ, ਅਨੀਤਾ ਸੋਮ ਪ੍ਰਕਾਸ਼ ਦੇ ਸਾਹਮਣੇ ਜਾਮਨੀ ਗੋਮਰ ਕਾਂਗਰਸ ਵੱਲੋਂ ਨੇ, ਜਦੋਂ ਕਿ ਇੱਕ ਬੀਬੀ ਸਾਹੂ ਕੇ ਹੋਰੀ ਫਰੀਦਕੋਟ ਲੋਕ ਸਭਾ ਹਲਕੇ ਤੋਂ ਕਾਂਗਰਸ ਦੇ ਉਮੀਦਵਾਰ ਹੈਗੇ। ਪਰ ਆ ਤਿੰਨ ਬੀਬੀਆਂ ਦੇ ਤਿੰਨ ਦਿੱਗਜ ਘਰ ਵਾਲਿਆਂ ਦਾ, ਸੁਖਬੀਰ ਬਾਦਲ ਦਾ, ਕੈਪਟਨ ਅਮਰਿੰਦਰ ਸਿੰਘ ਦਾ ਤੇ ਸੋਮ ਪ੍ਰਕਾਸ਼ ਹੋਰਾਂ ਦਾ ਸਿਆਸੀ ਭਵਿੱਖ ਵੀ ਦਾਅ ਤੇ ਲੱਗਿਆ, ਆਪਣੀ ਨਿੱਜੀ ਸਾਖ ਵੀ ਦਾਅ ਤੇ ਲੱਗੀ ਹੈ। ਚਲੋ ਇਹਦੇ ਨਾਲ ਨਾਲ ਗੱਲ ਉਹਨਾਂ 5 ਲੋਕ ਸਭਾ ਹਲਕਿਆਂ ਦੀ ਵੀ ਕਰ ਲਈਏ ਜਿੱਥੇ ਇਸ ਵਾਰ 5 ਕੋਣਾ ਮੁਕਾਬਲਾ ਬਣ ਗਿਆ। ਪੰਜਾਬ ਦੇ ਵਿੱਚ ਇਸ ਵਾਰ ਲਗਭਗ ਕਾਫੀ ਦੇਰ ਬਾਅਦ ਅਜਿਹਾ ਹੋਊਗਾ ਕਿ ਸਾਰੀਆਂ ਸੀਟਾਂ ਤੇ 4 ਕੋਣਾ ਮੁਕਾਬਲਾ ਤਾਂ ਹੈਗਾ ਹੀ ਹੈ।
ਅਕਸਰ ਨਹੀਂ ਤਾਂ ਸਪਸ਼ਟ ਜਿਹਾ ਹੋ ਜਾਂਦਾ ਕਿ ਭਾਈ ਆਹਮੋ ਸਾਹਮਣੇ ਦੀ ਟੱਕਰ ਆ, ਫਿਰ ਨਹੀਂ ਹੋ ਜਾਂਦਾ ਕਿ ਭਾਈ ਇਹ ਸੀਟ ਤੇ ਤਿਕੋਣਾ ਮੁਕਾਬਲਾ। ਕਦੇ ਕਦੇ ਹੁੰਦਾ ਕਿਸੇ ਸੀਟ ਤੇ ਚੁਕਾਉਣਾ ਹੋ ਜਾਵੇ, ਪਰ ਇਸ ਵਾਰ ਪੰਜਾਬ ਦੀਆਂ 13 ਦੀਆਂ 13 ਸੀਟਾਂ ਤੇ ਲਗਭਗ ਚੁਕਾਉਣਾ ਮੁਕਾਬਲਾ ਹੈਗਾ। ਚਾਹੇ ਨਿਊ ਨਿਊ ਚੋਣ ਨੇੜੇ ਜਾਂਦੀ ਹੈ, ਤਿਉਂ ਤਿਉਂ ਸਪਸ਼ਟ ਹੋ ਜਾਵੇ ਕਿ ਆਹ ਦੋਵਾਂ 'ਚ ਟੱਕਰ ਹੈ ਜੀ, ਆਹ ਤਿੰਨਾਂ 'ਚ ਟੱਕਰ ਹੈ ਜੀ। ਪਰ ਜੇ ਦੋਵਾਂ 'ਚ ਟੱਕਰ ਹੈ ਤਾਂ ਪਿੱਛੇ ਜਿਹੜੇ ਤਿੰਨ ਉਮੀਦਵਾਰ ਨੇ ਉਹਨਾਂ ਨੂੰ ਵੋਟ ਕਿੰਨੀ ਪਊਗੀ ਇਹ ਤੈਅ ਕਰਨਗੇ ਕਿ ਪਹਿਲੇ ਦੂਏ ਨੰਬਰ ਤੇ ਕਿਹਨੇ ਆਉਣਾ। ਜੇ ਤਿੰਨਾਂ 'ਚ ਹੈ ਤਾਂ ਵੀ ਤੀਜੇ ਚੌਥੇ ਨੰਬਰ ਤੇ ਜਾਂ ਚੌਥੇ ਪੰਜਵੇਂ ਨੰਬਰ ਤੇ ਆਉਣ ਵਾਲਾ ਤੈਅ ਕਰੂਗਾ ਕਿ ਭਾਈ ਉਹ ਕਿੰਨੀਆਂ ਵੋਟਾਂ ਲੈ ਕੇ ਜਾਂਦਾ, ਕਿਹਦੀਆਂ ਖਾਂਦਾ ਵੋਟਾਂ ਤੇ ਉਹਦੇ ਨਾਲ ਕਿਹਨੂੰ ਫਾਇਦਾ ਹੁੰਦਾ। ਇਸ ਲਈ 5 ਸੀਟਾਂ, 5 ਲੋਕ ਸਭਾ ਹਲਕੇ ਅਜਿਹੇ ਨੇ ਜਿੱਥੇ 5 ਕੋਣਾ ਮੁਕਾਬਲਾ ਬਣ ਗਿਆ। ਖਡੂਰ ਸਾਹਿਬ, ਅੰਮ੍ਰਿਤਪਾਲ ਸਿੰਘ ਖਾਲਸਾ ਦੀ ਐਂਟਰੀ ਨੇ ਚਾਰ ਮੁੱਖ ਪਾਰਟੀਆਂ ਨੂੰ, ਭਾਜਪਾ ਨੂੰ ਵੀ, ਕਾਂਗਰਸ ਨੂੰ ਵੀ, ਅਕਾਲੀ ਦਲ ਨੂੰ ਵੀ ਤੇ ਆਮ ਆਦਮੀ ਪਾਰਟੀ ਨੂੰ ਵੀ ਫਿਕਰ ਪਾ ਦਿੱਤਾ। ਅੰਮ੍ਰਿਤਪਾਲ ਸਿੰਘ ਖਾਲਸਾ ਹੋਰਾਂ ਦੇ ਕਾਗਜ਼ ਦਰੁਸਤ ਪਾਏ ਗਏ ਤੇ ਹੁਣ ਕਹਿੰਦੇ ਲਾਲਜੀਤ ਭੁੱਲਰ ਦਾ ਵੀ ਫਿਕਰ ਵਧਿਆ, ਕੁਲਵੀਰ ਜੀਰਾ ਦਾ ਵੀ ਫਿਕਰ ਵਧਿਆ, ਵਿਰਸਾ ਸਿੰਘ ਵਲਟੋਹਾ ਨੂੰ ਵੀ ਚਿੰਤਾ ਪੈ ਗਈ, ਮਨਜੀਤ ਸਿੰਘ ਮੰਨਾ ਵੀ ਘਬਰਾ ਰਹੇ ਨੇ ਕਿ ਕੀ ਬਣੂਗਾ। ਇਸੇ ਤਰ੍ਹਾਂ ਸ਼੍ਰੀ ਅਨੰਦਪੁਰ ਸਾਹਿਬ ਹਲਕਾ, ਇੱਥੋਂ ਬਹੁਜਨ ਸਮਾਜ ਪਾਰਟੀ ਦੇ ਜਸਬੀਰ ਸਿੰਘ ਗੜ੍ਹੀ ਮੈਦਾਨ 'ਚ ਨੇ ਤੇ ਚਾਰਾਂ ਪਾਰਟੀਆਂ ਨੂੰ ਫਿਕਰ ਪੈ ਗਿਆ ਕਿ ਭਾਈ ਜਸਬੀਰ ਸਿੰਘ ਗੜ੍ਹੀ ਹੋਰੀਂ ਜਿੰਨੀ ਵੋਟ ਲੈ ਕੇ ਜਾਣਗੇ, ਵੈਸੇ ਤਾਂ ਅਗਲਾ ਜਿੱਤਣ ਲਈ ਖੜਾ ਭਾਈ ਤੇ ਵੋਟਰਾਂ ਦਾ ਪਤਾ ਨਹੀਂ ਕਿਹਨੂੰ ਜਿਤਾਉਣ, ਪਰ ਆਹ ਚਾਰੇ ਉਮੀਦਵਾਰ ਆਪਣਾ ਹਿਸਾਬ ਕਿਤਾਬ ਲਾਈ ਜਾਂਦੇ ਆ। ਹਰੇਕ ਇਹ ਮੰਨ ਕੇ ਚੱਲਦਾ ਮੈਂ ਜਿੱਤ ਰਿਹਾ, ਪਰ ਜਸਬੀਰ ਸਿੰਘ ਗੜ੍ਹੀ ਦੇ ਵੋਟ ਦੇ ਨਾਲ ਖੇਡ ਨਾ ਹੋ ਜਾਵੇ ਕੋਈ। ਮਾਲਵਿੰਦਰ ਕੰਗ ਆਮ ਆਦਮੀ ਪਾਰਟੀ ਵੱਲੋਂ, ਵਿਜੇਂਦਰ ਸਿੰਗਲਾ ਹਲਕਾ ਬਦਲ ਕੇ ਇੱਥੇ ਭੇਜੇ ਕਾਂਗਰਸ ਵੱਲੋਂ, ਪ੍ਰੇਮ ਸਿੰਘ ਚੰਦੂ ਮਾਜਰਾ ਇੱਕ ਵਾਰ ਜਿੱਤ ਵੀ ਲਏ, ਇੱਕ ਵਾਰ ਹਾਰ ਵੀ ਲਏ, ਸੁਭਾਸ਼ ਸ਼ਰਮਾ ਕਹਿੰਦੇ ਭਾਜਪਾ ਦੀ ਸੀਟ ਹੈ ਜੀ, ਜੇ ਚੰਦੂ ਮਾਜਰਾ ਵੀ ਜਿੱਤੇ ਸੀ ਤਾਂ ਗੱਠਜੋੜ 'ਚ ਜਿੱਤੇ ਸੀ, ਇੱਥੋਂ ਅਵਿਨਾਸ਼ ਰਾਏ ਖੰਨਾ ਨੇ ਵੀ ਜਿੱਤੀ ਆ। ਪਰ ਜਸਵੀਰ ਗੜ੍ਹੀ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰ, ਪੰਜਾਬ ਭਾਜਪਾ ਪੰਜਾਬ ਬਸਪਾ ਦੇ ਪ੍ਰਧਾਨ ਦੇ ਨਾਤੇ ਕਹਿੰਦੇ ਇਹਨਾਂ ਚਾਰਾਂ ਲਈ ਫਿਕਰ ਪੈ ਗਿਆ। ਸੋ ਮੁਕਾਬਲਾ ਪੰਜ ਕੋਣਾ ਇੱਥੇ। ਚਲੋ ਸੰਗਰੂਰ ਮੁੱਖ ਮੰਤਰੀ ਸਾਹਿਬ ਦਾ ਜੱਦੀ ਪੁਸ਼ਤੀ ਹਲਕਾ, ਦੋ ਵਾਰ ਮੈਂਬਰ ਪਾਰਲੀਮੈਂਟ ਬਣੇ, ਪੰਜਾਬ 'ਚ ਸਰਕਾਰ ਆ ਗਈ ਉਹਨਾਂ ਦੇ ਚਿਹਰੇ ਨਾਲੇ, ਪਰ ਜਦੋਂ ਜਿਮਨੀ ਚੋਣ ਆਈ ਤਾਂ ਜਿਮਨੀ ਚੋਣ ਹਾਰ ਗਏ ਤੇ ਹੁਣ ਇੱਕ ਵਾਰ ਉੱਥੋਂ ਸਿਮਰਨਜੀਤ ਸਿੰਘ ਮਾਨ ਫੇਰ ਮੈਦਾਨ 'ਚ ਨੇ, ਜਦੋਂ ਕਿ ਮੀਤ ਹੇਅਰ ਕਹਿੰਦੇ ਸੀਟ ਮੈਂ ਕੱਢਣੀ ਆ, ਖਹਿਰਾ ਕਹਿੰਦਾ ਲੋਕ ਮੈਨੂੰ ਜਿਤਾਉਣਗੇ ਤੇ ਮਾਨ ਕਹਿੰਦਾ ਭਾਈ ਮੌਜੂਦਾ ਐਮਪੀ ਮੈਂ ਆ, ਮੈਂ ਤਾਂ ਹੈਗਾ। ਸੋ ਇਸ ਲਈ ਇੱਥੇ ਲੋਕ ਤਿੰਨ ਕੋਣਾ ਮੁਕਾਬਲਾ ਦੇਖ ਕੇ ਚੱਲਦੇ ਨੇ, ਪਰ ਤੁਸੀਂ ਅਕਾਲੀ ਦਲ ਦੇ ਇਕਬਾਲ ਸਿੰਘ ਝੁੰਦਾ ਨੂੰ ਤੇ ਭਾਜਪਾ ਦੇ ਅਰਵਿੰਦ ਖੰਨਾ ਨੂੰ ਮਨਫੀ ਕਰਕੇ ਨਹੀਂ ਚੱਲ ਸਕਦੇ। ਸੋ ਕੌਣ ਕਿੰਨੀਆਂ ਵੋਟਾਂ ਲੈ ਕੇ ਜਾਊਗਾ, ਕਿਹੜਾ ਪਹਿਲਾ ਨੰਬਰ, ਕਿਹਦਾ ਦੂਜਾ ਨੰਬਰ, ਕਿਹਦਾ ਤੀਜਾ, ਕਿਹਦਾ ਚੌਥਾ, ਕਿਹਦਾ ਪੰਜਵਾਂ, ਇਹ 4 ਜੂਨ ਨੂੰ ਪਤਾ ਲੱਗਣਾ, 1 ਜੂਨ ਨੂੰ ਵੋਟਾਂ ਰਾਹੀਂ ਤੈਅ ਹੋਣਾ। ਪਰ ਅੱਜ ਦੀ ਤਰੀਕ ਦੇ ਵਿੱਚ ਤੁਸੀਂ ਮੀਤ ਹੇਅਰ, ਖਹਿਰਾ, ਸਿਮਰਨਜੀਤ ਮਾਨ ਤੇ ਇਕਬਾਲ ਝੁੰਦਾ ਤੇ ਅਰਵਿੰਦ ਖੰਨਾ ਨੂੰ ਕਿਸੇ ਨੂੰ ਵੀ ਮਨਫੀ ਕਰਕੇ ਨਹੀਂ ਦੇਖ ਸਕਦੇ। ਇਸ ਲਈ ਇਸ ਸੀਟ ਤੇ ਫਿਕਰ ਵਧਿਆ। ਜਿਹੜਾ ਆਪਣੇ ਆਪ ਦੀ ਜਿੱਤ ਪੱਕੀ ਮੰਨ ਕੇ ਚੱਲ ਰਿਹਾ, ਉਸ ਨੂੰ ਇਹੀ ਫਿਕਰ ਹੈ ਕਿ ਮੇਰੀਆਂ ਵੋਟਾਂ ਕਿਹਨੇ ਕੱਟਣੀਆਂ, ਕਿੰਨੀਆਂ ਕੱਟਣੀਆਂ, ਕਿਹਦੇ ਨਾਲ ਨੁਕਸਾਨ ਤਾਂ ਨਹੀਂ ਹੋਣਾ। ਤੇ ਸੰਗਰੂਰ ਤੋਂ ਬਾਅਦ ਜਲੰਧਰ ਆ ਜਾਓ, ਸਾਬਕਾ ਮੁੱਖ ਮੰਤਰੀ ਸਾਹਿਬ ਚਰਨਜੀਤ ਚੰਨੀ ਕਹਿੰਦੇ ਜੀ ਬਹੁਤ ਕੌਨਫੀਡੈਂਸ ਨੇ, ਪਾਰਟੀ ਵੀ ਤੇ ਆਪ ਵੀ, ਤੇ ਡੇਰਾ ਮੱਲਾਂ ਤੇ ਵੀ ਭਰੋਸਾ ਹੈ, ਤੇ ਪਰ ਰਾਖਵੀਂ ਸੀਟ ਹੈ, ਤੇ ਜੇ ਰਾਖਵੀਂ ਸੀਟ ਹੈ ਤਾਂ ਭਾਜਪਾ ਨੂੰ ਲੱਗਦਾ ਕਿ ਅਸੀਂ ਉਹ ਉਮੀਦਵਾਰ ਲਿਆਂਦਾ ਜਿਹੜਾ ਮੌਜੂਦਾ ਐਮਪੀ ਸੀ। ਕਾਂਗਰਸ ਨੂੰ ਲੱਗਦਾ ਕਿ ਅਸੀਂ ਆਪਣਾ ਸਭ ਤੋਂ ਤਕੜਾ ਤੁਰਪ ਦਾ ਪੱਤਾ ਚੱਲਿਆ ਚਰਨਜੀਤ ਚੰਨੀ ਹੈ, ਤੇ ਅਕਾਲੀ ਦਲ ਕਹਿੰਦਾ ਕਿ ਲੈ ਵੀ ਆਪਾਂ ਤਾਂ ਕਾਂਗਰਸ ਦਾ ਇਹੋ ਜਿਹਾ ਲੀਡਰ ਪੱਟ ਲਿਆ ਕਿ ਆਪਣੀ ਤਾਂ ਗੱਲ ਵੱਟ ਤੇ ਪਈ ਆ। ਤੇ ਆਮ ਆਦਮੀ ਪਾਰਟੀ ਕਹਿੰਦੀ ਕੋਈ ਗੱਲ ਨਹੀਂ, ਜੇ ਸਾਡਾ ਉਮੀਦਵਾਰ ਭਾਜਪਾ ਪੱਟ ਕੇ ਲੈ ਗਈ ਸੀ, ਪਰ ਅਸੀਂ ਤਾਂ ਪਵਨ ਕੁਮਾਰ ਟੀਨੂ ਲਿਆਂਦਾ, ਇਹਦੀ ਬਸਪਾ 'ਚ ਵੀ ਪੈਂਠ ਰਹੀ ਆ, ਅਕਾਲੀ ਦਲ 'ਚੋਂ ਵੀ ਹੋ ਕੇ ਆਇਆ, ਤੇ ਇਸ ਲਈ ਸਾਡੇ ਲਈ ਲਾਹੇਵੰਦ ਹੋਊਗਾ, ਆਮ ਆਦਮੀ ਪਾਰਟੀ ਦੀ ਵੋਟ ਵੀ ਪੈਣੀ ਹੈ। ਪਰ ਇਸ ਸੀਟ ਦੇ ਉੱਤੇ ਜੇ ਰਾਖਵੀਂ ਸੀਟ ਹੈ ਤਾਂ ਬਹੁਜਨ ਸਮਾਜ ਪਾਰਟੀ ਵੀ ਠੀਕ ਠਾਕ ਵੋਟ ਬੈਂਕ ਰੱਖਦੀ ਹੈ, ਤੇ ਉਹਨਾਂ ਵੱਲੋਂ ਬਲਵਿੰਦਰ ਕੁਮਾਰ ਮੈਦਾਨ 'ਚ ਨੇ। ਸੋ ਬਲਵਿੰਦਰ ਕੁਮਾਰ ਦੀ ਐਂਟਰੀ, ਸੁਸ਼ੀਲ ਰਿੰਕੂ ਮੌਜੂਦਾ ਐਮਪੀ ਪਰ ਪਾਰਟੀ ਬਦਲੀ, ਮਹਿੰਦਰ ਸਿੰਘ ਕੇਪੀ ਹੈ ਅਕਾਲੀ ਦਲ ਵੱਲੋਂ ਉਮੀਦਵਾਰ ਨੇ ਪਰ ਕਾਂਗਰਸ ਚੋਂ ਆਏ ਨੇ, ਚਰਨਜੀਤ ਚੰਨੀ ਕਾਂਗਰਸ ਦੇ ਤਕੜੇ ਲੀਡਰ ਨੇ, ਸਾਬਕਾ ਮੁੱਖ ਮੰਤਰੀ ਨੇ ਪਰ ਹਲਕੇ ਤੋਂ ਬਾਹਰੀ ਨੇ, ਹੈ ਪਵਨ ਕੁਮਾਰ ਟੀਨੂ ਹਲਕਾ ਉਹੀ ਹੈ, ਖੇਤਰ ਉਹੀ ਹੈ ਪਰ ਪਾਰਟੀ ਬਦਲੀ ਹੋਈ ਹੈ, ਤੇ ਇਸ ਲਈ ਇਹ ਸੀਟ ਦੇ ਉੱਤੇ ਵੀ 5 ਕੋਣਾ ਮੁਕਾਬਲਾ ਹੈਗਾ ਜੀ। ਪਵਨ ਕੁਮਾਰ ਟੀਨੂ, ਚਰਨਜੀਤ ਚੰਨੀ, ਮਹਿੰਦਰ ਕੇਪੀ, ਸੁਸ਼ੀਲ ਰਿੰਕੂ ਤੇ ਬਲਵਿੰਦਰ ਕੁਮਾਰ। ਤੇ ਕੁਝ ਅਜਿਹਾ ਹੀ ਨਜ਼ਾਰਾ ਬਠਿੰਡਾ ਸੀਟ ਤੇ ਵੀ ਹੈ। ਬੇਸ਼ੱਕ ਚਰਚਾ ਚੱਲੀ ਜਾਂਦੀ ਹੈ ਕਿ ਖੁੱਡੀਆਂ ਤੇ ਹਰਸਿਮਰਤ 'ਚ ਮੁਕਾਬਲਾ, ਮੈਂ ਕਹਿੰਦਾ ਹੋਵੇ, ਪਰ ਲੱਖਾ ਜਿਹੜੀ ਵੋਟ ਲੈ ਕੇ ਜਾਏਗਾ, ਵੈਸੇ ਲੱਖੇ ਨੂੰ ਪੁੱਛੋਗੇ ਅਗਲਾ ਜਿੱਤਣ ਲਈ ਖੜਾ, ਤੁਸੀਂ ਜੀਤਮਿੰਦਰ ਸਿੱਧੂ ਨੂੰ ਪੁੱਛੋਗੇ ਕਹਿੰਦਾ ਜਿੱਤ ਮੈਂ ਰਿਹਾ, ਤੁਸੀਂ ਪਰਮਪਾਲ ਸਿੱਧੂ ਨੂੰ ਪੁੱਛ ਲਓ ਕਹਿੰਦੇ ਜਿੱਤਣਾ ਹੀ ਮੈਂ ਆ, ਤੇ ਹਰਸਿਮਰਤ ਬਾਦਲ ਤੇ ਖੁੱਡੀਆਂ ਤਾਂ ਕਹਿ ਹੀ ਰਹੇ ਨੇ ਕਿ ਅਸੀਂ ਜਿੱਤ ਰਹੇ ਹਾਂ। ਸੋ ਪੰਜੇ ਉਮੀਦਵਾਰ ਜਾਂ ਜਿਹੜਾ ਆਜ਼ਾਦ ਵੀ ਖੜਾ ਕੋਈ ਹੋਰ, ਹਰੇਕ ਜਿੱਤਣ ਲਈ ਖੜਦਾ, ਪਰ ਗੁਰਮੀਤ ਖੁੱਡੀਆਂ ਤੇ ਹਰਸਿਮਰਤ ਕੌਰ ਬਾਦਲ 'ਚ ਜੇ ਮੁਕਾਬਲਾ ਬਣ ਰਿਹਾ ਤਾਂ ਕਹਿੰਦੇ ਕਿ ਉਹਨਾਂ ਨੂੰ ਇਹੀ ਡਰ ਸਤਾ ਰਿਹਾ ਕਿ ਲੱਖਾ ਕਿੰਨੀਆਂ ਵੋਟਾਂ ਲੈ ਕੇ ਜਾਊ, ਜੀਤਮਿੰਦਰ ਸਿੱਧੂ ਕਿਹਨੂੰ ਨੁਕਸਾਨ ਕਰੂ, ਤੇ ਕੁਝ ਤਾਂ ਕਹਿੰਦੇ ਜੀਤਮਿੰਦਰ ਸਿੱਧੂ ਫਾਇਦੇ ਲਈ ਖੜਾ ਕੀਤਾ। ਤੇ ਇੱਧਰ ਪਰਮਪਾਲ ਕੌਰ ਸਿੱਧੂ ਜਿਹਨੂੰ ਭਾਜਪਾ ਅਸਤੀਫਾ ਦਵਾ, ਖਿੱਚੋਤਾਣ ਕਰਾ, ਚਰਚਾ ਪੂਰੀ ਆ ਗਈ, ਸੋ ਉਸ ਪਹਿਲੂ ਨੇ ਬਤਾਇਆ ਜੀ। ਚਲੋ, ਸੋ ਇਸ ਲਈ ਸ਼੍ਰੀ ਅਨੰਦਪੁਰ ਸਾਹਿਬ ਹਲਕਾ, ਸੰਗਰੂਰ ਲੋਕ ਸਭਾ ਹਲਕਾ, ਖਡੂਰ ਸਾਹਿਬ ਹਲਕਾ, ਜਲੰਧਰ ਤੇ ਬਠਿੰਡਾ, ਇਹ 5 ਲੋਕ ਸਭਾ ਅਜਿਹੇ ਨੇ ਜਿੱਥੇ 5 ਕੋਣਾ ਮੁਕਾਬਲਾ ਹੈ ਤੇ ਕੌਣ ਬਾਜੀ ਮਾਰਦਾ ਇਹ 4 ਜੂਨ ਨੂੰ ਪਤਾ ਲੱਗੇਗਾ ਜਨਾਬ। ਚਲੋ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ ਤੇ ਸੋਸ਼ਲ ਮੀਡੀਆ ਦੇ ਇਸ ਜ਼ਮਾਨੇ ਦੇ ਵਿੱਚ ਤੁਸੀਂ ਇੱਕ ਹੋਰ ਪਹਿਲੂ ਤੋਂ ਮਨਫੀ ਨਹੀਂ ਹੋ ਸਕਦੇ। ਉਹ ਪਹਿਲੂ ਆ ਜੀ, ਆਪਾਂ ਇੱਕ ਦਿਨ ਗੱਲ ਕੀਤੀ ਸੀ ਕਿ ਸਾਰੀਆਂ ਪਾਰਟੀਆਂ ਨੇ ਸੋਸ਼ਲ ਮੀਡੀਆ ਟੀਮਾਂ ਰੱਖੀਆਂ ਨੇ, 13 ਦੇ 13 ਹਲਕਿਆਂ 'ਚ ਤਾਇਨਾਤ ਕੀਤੀਆਂ ਨੇ, ਉਮੀਦਵਾਰਾਂ ਨੇ ਆਪਣੇ ਆਪਣੇ ਪੱਧਰ ਤੇ ਰੱਖੀਆਂ ਨੇ, ਪਰ ਭਾਜਪਾ ਨੇ ਇੱਕ ਸਟੇਟ ਕਮੇਟੀ ਬਣਾਈ ਆ ਸੋਸ਼ਲ ਮੀਡੀਆ ਵਾਲੀ ਜਿਹੜੀ 150 ਕੁ ਬੰਦਿਆਂ ਦੀ ਆ, ਜਿਹਦੇ ਵਿੱਚ IT expert ਵੀ ਨੇ, ਹੋਰ ਵੀ ਨੇ। ਇਸੇ ਤਰ੍ਹਾਂ ਆਮ ਆਦਮੀ ਪਾਰਟੀ ਨੇ 100 ਕੁ ਬੰਦੇ ਲਾਏ ਨੇ ਇਸ ਕੰਮ ਤੇ ਸਟੇਟ ਪੱਧਰ ਤੇ ਚੰਡੀਗੜ੍ਹ ਬਿਠਾ ਕੇ ਹੈ। ਇਸੇ ਤਰ੍ਹਾਂ ਕਾਂਗਰਸ ਨੇ ਵੀ 40-50 ਤੇ 30-40 ਅਕਾਲੀ ਦਲ ਨੇ ਵੀ ਰੱਖੇ ਨੇ, ਸਾਰੇ ਆਪਣਾ ਆਪਣਾ ਜ਼ੋਰ ਲਾ ਰਹੇ ਨੇ।
ਪਰ ਜਦੋਂ ਮੈਂ ਪੰਜਾਬ ਦੀਆਂ ਚਾਰ ਮੁੱਖ ਪਾਰਟੀਆਂ ਦੇ ਚਾਰ ਪ੍ਰਧਾਨਾਂ ਦੇ ਸੋਸ਼ਲ ਮੀਡੀਆ ਤੇ ਐਕਟੀਵਿਟੀ ਦੇਖਦਾ ਤਾਂ ਚਾਰੇ ਸਰਗਰਮ ਨੇ ਜੀ। ਪਰ ਫਾਲੋਅਰ ਦੇ ਮਾਮਲੇ 'ਚ ਮੁੱਖ ਮੰਤਰੀ ਭਗਵੰਤ ਮਾਨ ਇਹਨਾਂ ਤੋਂ ਖਾਸੇ ਮੂਹਰੇ ਨੇ। ਪਰ ਇੱਕ ਪਾਸੇ ਸੁਖਬੀਰ ਬਾਦਲ ਵੀ ਕਿਤੇ ਘੱਟ ਨਹੀਂ ਗਏ, ਰਾਜਾ ਵੜਿੰਗ ਤੇ ਸੁਖਪਾਲ ਸੁਨੀਲ ਜਾਖੜ ਵੀ ਲਾਈਨ 'ਚ ਹੈਗੇ। ਭਗਵੰਤ ਮਾਨ ਹੋਰਾਂ ਦੇ ਟਵਿੱਟਰ ਦੇ ਉੱਤੇ, ਜਿਹੜਾ ਅੱਜ ਕੱਲ੍ਹ ਐਕਸ ਬਣ ਗਿਆ, ਸਭ ਤੋਂ ਵੱਧ ਫਾਲੋਅਰ ਨੇ ਜੀ, 1.5 ਮਿਲੀਅਨ ਫਾਲੋਅਰ ਨੇ ਤੇ ਉਹ ਖੁਦ 246 ਨੂੰ ਫੋਲੋ ਕਰਦੇ ਨੇ। ਤੇ ਫੇਸਬੁੱਕ ਦੇ ਉੱਤੇ ਉਹਦੇ 3 ਮਿਲੀਅਨ ਤੋਂ ਵੱਧ ਫਾਲੋਅਰ ਨੇ ਤੇ ਉਹ ਸਿਰਫ ਦੋ ਲੋਕਾਂ ਨੂੰ ਫੋਲੋ ਕਰਦੇ ਨੇ, ਜਿਨ੍ਹਾਂ ਦੇ ਵਿੱਚ ਕੇਜਰੀਵਾਲ ਤੇ ਉਹਨਾਂ ਦੀ ਆਪਣੀ ਮੁੱਖ ਮੰਤਰੀ ਭਗਵੰਤ ਮਾਨ ਦੀ ਧਰਮ ਪਤਨੀ ਡਾਕਟਰ ਗੁਰਪ੍ਰੀਤ ਕੌਰ। ਟਵਿੱਟਰ ਦੇ ਉੱਤੇ, ਐਕਸ ਦੇ ਉੱਤੇ 1.5 ਮਿਲੀਅਨ ਤੋਂ ਵੱਧ ਫਾਲੋਅਰ ਨੇ ਤੇ ਖੁਦ 246 ਲੋਕਾਂ ਨੂੰ ਫੋਲੋ ਕਰਦੇ ਨੇ, ਜਿਨ੍ਹਾਂ ਦੇ ਵਿੱਚ ਸੁਖਬੀਰ ਬਾਦਲ ਵੀ ਨੇ, ਮਮਤਾ ਬੈਨਰਜੀ ਵੀ ਨੇ, ਕੇਜਰੀਵਾਲ ਹੋਰੀ ਵੀ ਨੇ ਤੇ ਕੁਝ ਕ੍ਰਿਕਟਰ ਵੀ ਨੇ। ਪਰ ਫੇਸਬੁੱਕ ਦੇ ਉੱਤੇ ਬੇਸ਼ੱਕ 3 ਮਿਲੀਅਨ ਨੇ ਤੇ ਖੁਦ ਸਿਰਫ ਦੋ ਲੋਕਾਂ ਨੂੰ ਫੋਲੋ ਕਰਦੇ ਨੇ, ਕੇਜਰੀਵਾਲ ਤੇ ਡਾਕਟਰ ਗੁਰਪ੍ਰੀਤ ਕੌਰ ਨੂੰ। ਤੇ ਉਸ ਤੋਂ ਬਾਅਦ ਵਾਰੀ ਆਉਂਦੀ ਹੈ ਜੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਬਾਦਲ ਦੀ। ਸੁਖਬੀਰ ਬਾਦਲ ਹੋਰਾਂ ਕੋਲ ਟਵਿੱਟਰ ਦੇ ਉੱਤੇ, ਐਕਸ ਦੇ ਉੱਤੇ 4,38,000 ਫਾਲੋਅਰ ਨੇ। 1.5 ਮਿਲੀਅਨ ਤੋਂ ਬਿਲਕੁਲ ਥੱਲੇ, 1.5 ਮਿਲੀਅਨ, 1.5 ਮਿਲੀਅਨ ਤੋਂ ਬਿਲਕੁਲ ਬਹੁਤ ਫਰਕ ਹੈ, 4,38,000। ਤੇ ਆਪ ਇਹ 24 ਲੋਕਾਂ ਨੂੰ ਫੋਲੋ ਕਰਦੇ ਨੇ, ਜਿਨ੍ਹਾਂ 'ਚ ਬੀਬੀ ਹਰਸਿਮਰਤ ਕੌਰ ਬਾਦਲ ਵੀ ਹੈ, ਬਿਕਰਮ ਮਜੀਠੀਆ ਵੀ ਹੈ ਤੇ ਬਿਲ ਗੇਟਸ ਵੀ ਹੈ। ਫੇਸਬੁੱਕ ਤੇ 2.3 ਮਿਲੀਅਨ, ਜੇ ਮੁੱਖ ਮੰਤਰੀ ਭਗਵੰਤ ਮਾਨ ਦੇ 3 ਮਿਲੀਅਨ ਨੇ ਤਾਂ ਇਹਨਾਂ ਦੇ ਵੀ 2.3 ਮਿਲੀਅਨ ਹੈਗੇ ਫੇਸਬੁੱਕ ਦੇ ਉੱਤੇ, ਤੇ ਪਰ ਫੋਲੋ ਇਹ ਸਿਰਫ ਚਾਰ ਲੋਕਾਂ ਨੂੰ ਕਰਦੇ ਨੇ, ਜਿਹਨਾਂ 'ਚ ਹਰਸਿਮਰਤ ਤੇ ਮਜੀਠੀਆ ਵੀ ਹੈਗੇ। ਚਾਰ ਲੋਕਾਂ ਨੂੰ ਫੋਲੋ ਕਰਦੇ ਸਿਰਫ। ਤੇ ਰਾਜਾ ਵੜਿੰਗ ਟਵਿੱਟਰ ਦੇ ਉੱਤੇ 3,35,000 ਫੋਲੋਅਰ ਨੇ ਜੀ ਤੇ ਖੁਦ ਇਹ 213 ਲੋਕਾਂ ਨੂੰ ਫੋਲੋ ਕਰਦੇ ਨੇ, ਜਿਨ੍ਹਾਂ 'ਚ ਹੋਰ ਦਲਾਂ ਦੇ ਲੀਡਰ ਵੀ ਸ਼ਾਮਲ ਨੇ। ਤੇ ਫੇਸਬੁੱਕ ਦੇ ਉੱਤੇ 10,20,000 ਤੋਂ ਵੱਧ ਫੋਲੋਅਰ ਨੇ ਤੇ 14 ਲੋਕਾਂ ਨੂੰ ਇਹਦੇ ਪਰ ਫੋਲੋ ਕਰਦੇ ਨੇ ਰਾਜਾ ਵੜਿੰਗ ਹੋਰੀ। ਤੇ ਸੁਨੀਲ ਜਾਖੜ ਹੋਰੀ ਐਕਸ ਦੇ ਉੱਤੇ, ਟਵੀਟ ਦੇ ਉੱਤੇ 80,000 ਤੋਂ ਵੱਧ ਇਹਨਾਂ ਦੇ ਫੋਲੋਅਰ ਨੇ ਤੇ ਇਹ ਖੁਦ 56 ਲੋਕਾਂ ਨੂੰ ਫੋਲੋ ਕਰਦੇ ਆ, ਜਿਹਦੇ ਵਿੱਚ ਭਾਜਪਾ ਦੇ ਲੀਡਰ ਵੀ ਨੇ, ਕਾਂਗਰਸ ਦੇ ਲੀਡਰ ਵੀ ਨੇ, ਕੁਝ ਹੋਰ ਵੀ ਨੇ, ਧਰਮਵੀਰ ਗਾਂਧੀ ਵੀ ਹੈਗਾ, ਸ਼ਸ਼ੀ ਥਰੂਰ ਵੀ ਹੈਗਾ, ਪੀ ਚਿਦੰਬਰਮ ਵੀ ਹੈਗਾ, ਉਹਨਾਂ ਨੂੰ ਫੋਲੋ ਕਰਦੇ ਆ। ਤੇ ਫੇਸਬੁੱਕ ਦੇ ਉੱਤੇ ਸੁਨੀਲ ਜਾਖੜ ਦੇ ਕੋਲ 2,38,000 ਫੋਲੋਅਰ ਨੇ ਤੇ ਕਿਸੇ ਨੂੰ ਵੀ ਫੋਲੋ ਨਹੀਂ ਕਰਦੇ। ਸੋ ਇਸ ਲਈ ਸੋਸ਼ਲ ਮੀਡੀਆ ਦੇ ਜ਼ਮਾਨੇ ਦੇ ਵਿੱਚ ਕੌਣ ਕਿੰਨਾ ਐਕਟਿਵ ਹੈ ਜਾਂ ਕਿਹਦੀ ਗੱਲ ਕਿੰਨੇ ਲੋਕਾਂ ਤੱਕ ਪਹੁੰਚਦੀ ਹੈ, ਇਹ ਵੀ ਹਿਸਾਬ ਕਿਤਾਬ ਲਾਇਆ ਜਾਂਦਾ। ਪਰ ਇਹਦੇ ਨਾਲ ਕੋਈ ਹਲਕੇ ਦਾ ਵੋਟਰ ਤੈਅ ਨਹੀਂ ਹੁੰਦਾ, ਕਿਸੇ ਹਲਕੇ 'ਚ ਜਿੱਤ ਹਾਰ ਤੈਅ ਨਹੀਂ ਹੁੰਦੀ, ਕਿਉਂਕਿ ਇਹ ਫੋਲੋਅਰਜ਼ ਦੇਸ਼ ਦੇ ਵਿੱਚ, ਦੁਨੀਆ ਦੇ ਵਿੱਚ ਤੁਹਾਡੇ ਚਾਹਣ ਵਾਲੇ ਕਿਤੇ ਵੀ ਹੋ ਸਕਦੇ ਨੇ। ਇਸ ਲਈ ਇਹ ਜਿੱਤ ਹਾਰ ਦਾ ਆਧਾਰ ਨਹੀਂ, ਪਰ ਸਰਗਰਮੀ ਦੇ ਰੂਪ ਦੇ ਵਿੱਚ, ਫੋਲੋਅਰ ਦੇ ਰੂਪ ਦੇ ਵਿੱਚ, ਸੋਸ਼ਲ ਮੀਡੀਆ ਦੇ ਐਕਟੀਵਿਟੀ ਦੇ ਰੂਪ ਦੇ ਵਿੱਚ ਭਗਵੰਤ ਮਾਨ, ਸੁਖਬੀਰ ਬਾਦਲ, ਰਾਜਾ ਵੜਿੰਗ ਤੇ ਸੁਨੀਲ ਜਾਖੜ ਇਸ ਕਤਾਰ 'ਚ ਖੜੇ ਨੇ ਜੀ। ਇਸ ਲਈ ਇਸ ਪਹਿਲੂ ਤੋਂ ਮੈਂ ਖਬਰਾਂ ਲੈ ਕੇ ਹਾਜ਼ਰ ਸੀ। ਤੁਸੀਂ ਵੇਖਦੇ ਰਹੋ ਲਿਬਰਲ ਟੀਵੀ, ਲੋਕਾਂ ਦੀ ਆਵਾਜ਼ ਲੋਕਾਂ ਲਈ।